ਕਿਸਾਨ ਮਜ਼ਦੂਰ ਏਕਤਾ ਭਾਰਤ ਵੱਲੋਂ ਅਮਰੀਕਾ ਦੇ ਉਪ ਰਾਸ਼ਟਰਪਤੀ ਤੇ ਕੇਂਦਰ ਸਰਕਾਰ ਦਾ ਗੋਲਡਨ ਗੇਟ ਅੰਮ੍ਰਿਤਸਰ ਵਿਖੇ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਰੋਸ ਪ੍ਰਦਰਸ਼ਨ ਟੈਰਿਫ ਦੇ ਵਾਧੇ ਕਾਰਨ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ 42 ਮਿਲੀਅਨ ਦਾ ਆਯਾਤ ਜਿਹੜਾ ਹੈ ਉਹ ਅਮਰੀਕਾ ਤੋਂ ਹੋ ਰਿਹਾ ਹੈ, ਜਿਸ ਵਿੱਚ 50% ਤੇ ਭਾਰਤ ਸਰਕਾਰ ਜਿਹੜੀ ਹੈ ਮੰਨ ਗਈ ਹੈ। ਜਿਹੜੀ ਕੁਆਡ ਸੰਮੇਲਨ ਹੋਣ ਜਾ ਰਿਹਾ, ਉਸ ਦਾ ਵੀ ਅਸੀਂ ਤਿੱਖਾ ਵਿਰੋਧ ਕਰਾਂਗੇ। ਉਹਨਾਂ ਕਿਹਾ ਹੈ ਕਿ ਸਾਡੀਆਂ ਵੱਖ-ਵੱਖ ਜਥੇਬੰਦੀਆਂ ਪੰਜਾਬ ਦੇ 18 ਜ਼ਿਲ੍ਹਿਆਂ ਦੇ ਵਿੱਚ ਪੁਤਲੇ ਫੂਕ ਕੇ ਜਿਹੜਾ ਰੋਸ ਪ੍ਰਦਰਸ਼ਨ ਕਰਨਗੀਆਂ। ਉਹਨਾਂ ਕਿਹਾ ਹੈ ਕਿ ਇਸ ਦਾ ਅਸੀਂ ਵਿਰੋਧ ਕਰਦੇ ਹਾਂ, ਜੋ ਭਾਰਤ ਸਰਕਾਰ ਵੱਲੋਂ ਨੀਤੀ ਅਪਣਾਈ ਗਈ ਹੈ, ਇਸ ਨਾਲ ਲੋਕਾਂ ਉੱਤੇ ਵਿੱਤੀ ਬੋਝ ਵਧੇਗਾ, ਜਿਸ ਕਾਰਨ ਅਸੀਂ ਪੰਜਾਬ ਦੇ ਵਿੱਚ ਅਜਿਹਾ ਨਹੀਂ ਹੋਣ ਦੇਵਾਂਗੇ, ਭਾਰਤ ਦੇ ਵਿੱਚ ਵੀ ਅਜਿਹਾ ਨਹੀਂ ਹੋਣ ਦੇਵਾਂਗੇ। ਜਿੱਥੇ ਸਾਨੂੰ ਲੋੜ ਪਵੇਗੀ, ਅਸੀਂ ਇਸ ਤਰ੍ਹਾਂ ਦੇ ਪੁਤਲੇ ਫੂਕ ਕੇ ਮੁਜ਼ਾਹਰਾ ਕਰਾਂਗੇ। ਤਾਂ ਉਹਨਾਂ ਕਿਹਾ ਹੈ ਕਿ ਜਿਹੜਾ ਵੀ ਇਸ ਤਰ੍ਹਾਂ ਦਾ ਫੈਸਲਾ ਕੋਈ ਭਾਰਤ ਸਰਕਾਰ ਜਾਂ ਬਾਹਰਲੀ ਸਰਕਾਰ ਲੈਂਦੀਆਂ ਨੇ, ਜਿਸ ਦਾ ਅਸਰ ਲੋਕਾਂ ਦੀ ਆਮ ਜ਼ਿੰਦਗੀ ਤੇ ਪੈਂਦਾ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਬਿਆਨ ਦਿੱਤਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ ਉਹ ਲੋਕਾਂ ਦੀ ਵਿੱਤੀ ਬੋਝ ਪਾਉਂਦੇ ਨੇ, ਲੋਕਾਂ ਦੀ ਜੇਬ ਤੇ ਸਿੱਧਾ ਅਸਰ ਪੈਂਦਾ ਹੈ। ਜਿਹੜਾ ਆਯਾਤ ਅਮਰੀਕਾ ਦੇ ਵੱਲੋਂ ਭਾਰਤ ਉੱਪਰ ਵਧਾਇਆ ਗਿਆ ਤੇ ਬਾਕੀ ਦੇਸ਼ਾਂ ਦੇ ਉੱਪਰ ਵਧਾਇਆ ਗਿਆ, ਉਸ ਨੂੰ ਲੈ ਕੇ ਅਸੀਂ ਜਿਹੜਾ ਇਹ ਸਾਰਾ ਪੁਤਲਾ ਫੂਕ ਮੁਜ਼ਾਹਰਾ ਕਰ ਰਹੇ ਹਾਂ। ਅਸੀਂ 18 ਜ਼ਿਲ੍ਹਿਆਂ ਵਿੱਚ ਸਾਡੀਆਂ ਵੱਖ-ਵੱਖ 10 ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਤਰ੍ਹਾਂ ਦੇ ਪੁਤਲੇ ਫੂਕ ਕੇ ਮੁਜ਼ਾਹਰਾ ਕਰ ਰਹੇ ਹਾਂ। ਉਪ ਰਾਸ਼ਟਰਪਤੀ ਜਿਹੜਾ ਭਾਰਤ ਦੌਰਾ ਹੈ, ਉਸ ਦਾ ਅਸੀਂ ਤਿੱਖਾ ਵਿਰੋਧ ਕਰਦੇ ਹਾਂ। ਨਾਲ ਤਾਂ ਤੁਸੀਂ ਇਹ ਟੈਰਿਫ ਵਧਾ ਰਹੇ ਹੋ ਤੇ ਉੱਪਰ ਦੀ ਤੁਸੀਂ ਭਾਰਤ ਆ ਕੇ ਜਿਸ ਤਰ੍ਹਾਂ ਦੇ ਤੁਹਾਡੇ ਉੱਪਰ ਖਰਚੇ ਹੁੰਦੇ ਨੇ, ਉਹਨਾਂ ਦਾ ਵੀ ਆਮ ਲੋਕਾਂ ਉੱਪਰ ਬੋਝ ਪੈਂਦਾ, ਕਿਉਂਕਿ ਤੁਹਾਡੀ ਜਿਹੜਾ VVIP treatment ਆ ਤੁਹਾਨੂੰ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਤੁਸੀਂ ਭਾਰਤ ਵਿੱਚ ਘੁੰਮ ਰਹੇ ਹੋ ਵੱਖ-ਵੱਖ ਤਰੀਕੇ ਦੇ ਨਾਲ, ਤੁਹਾਨੂੰ ਝੁੱਗੀਆਂ ਝੌਂਪੜੀਆਂ ਨਹੀਂ ਦਿਖਾਈਆਂ ਜਾਂਦੀਆਂ, ਤੁਹਾਨੂੰ ਵੱਖ-ਵੱਖ ਵੱਡੇ ਮਹਿਲ ਜਿਸ ਤਰ੍ਹਾਂ ਤਾਜ ਮਹਿਲ ਹੈ ਜਾਂ ਕੋਈ ਹੋਰ ਤਰ੍ਹਾਂ ਦੇ ਉਹਨਾਂ ਉਹ ਦਿਖਾ ਦਿੱਤਾ ਜਾਂਦਾ। ਪਰ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿੱਥੇ ਝੁੱਗੀਆਂ ਝੌਂਪੜੀਆਂ ਨੇ ਜਾਂ ਕੋਈ ਹੋਰ ਸਲੱਮ ਏਰੀਆ, ਉਹ ਤੁਹਾਨੂੰ ਨਹੀਂ ਦਿਖਾਇਆ ਜਾਂਦਾ। ਭਾਰਤ ਦੇ ਅਸਲੀ ਹਾਲਾਤ ਜਿਹੜੇ ਤੁਹਾਨੂੰ ਨਹੀਂ ਦਿਖਾਏ ਜਾਂਦੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗ ਰਹੀ ਹੈ, ਤਬਾਹ ਹੋ ਰਹੀਆਂ ਨੇ, ਕਿਸਾਨ ਬਰਬਾਦ ਹੋ ਰਹੇ ਨੇ, ਉਹ ਤੁਹਾਨੂੰ ਨਹੀਂ ਦਿਖਾਇਆ ਜਾਂਦਾ। ਤਾਂ ਇਸ ਲਈ ਅਸੀਂ ਤਿੱਖਾ ਵਿਰੋਧ ਕਰਦੇ ਹਾਂ। ਜੇ ਤੁਸੀਂ ਦੌਰਾ ਕਰਨਾ ਤਾਂ ਉਸ ਭਾਰਤ ਦਾ ਦੌਰਾ ਕਰੋ ਜਿਹੜਾ ਭਾਰਤ ਗਰੀਬੀ ਦੀ ਰੇਖਾ ਥੱਲੇ ਹੈ। ਤਾਂ ਉਹਨਾਂ ਦੇ ਵੱਲੋਂ ਵੱਡਾ ਤਿੱਖਾ ਬਿਆਨ ਸਰਵਣ ਸਿੰਘ ਪੰਧੇਰ ਦੇ ਵੱਲੋਂ ਦਿੱਤਾ ਗਿਆ।
ਦੇਖੋ, ਅੱਜ ਜੇਡੀ ਵੈਂਸ ਤੇ ਪ੍ਰਧਾਨ ਮੰਤਰੀ ਜੀ ਦਾ ਗੋਲਡਨ ਗੇਟ ਤੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ। ਉਹਦੀ ਵਜ੍ਹਾ ਹੈਗੀ ਆ ਵੀ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਭਾਰਤ ਸਰਕਾਰ ਕਰਨ ਜਾ ਰਹੀ ਆ ਆਉਣ ਵਾਲੇ ਸਮੇਂ ਵਿੱਚ, ਜਿਹੜੀ ਜੇਡੀ ਵੈਂਸ ਨੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕੀਤੀ ਹੈਗੀ ਆ, ਉਹਦੇ ਵਿੱਚ ਦੁਵੱਲੇ ਵਪਾਰ ਦੀ ਗੱਲ ਨਿਕਲ ਕੇ ਆਈ ਆ। ਕਿਹਾ ਜਾਂਦਾ ਵੀ ਜਿਹੜਾ 42 ਮਿਲੀਅਨ ਡਾਲਰ ਦਾ ਆਯਾਤ ਅਮਰੀਕਾ ਤੋਂ ਭਾਰਤ ਵਿੱਚ ਹੋ ਰਿਹਾ, ਉਹਦੇ ਤੇ ਭਾਰਤ ਸਰਕਾਰ ਉਹਦੇ ਅੱਧੇ ਵਪਾਰ ਤੇ ਜਿਹੜਾ ਆਪਣੀ ਡਿਊਟੀ ਆਈ ਉਹ ਘੱਟ ਕਰ ਰਹੀ ਆ। ਜੇ ਉਹਦੇ ਵਿੱਚ ਖੇਤੀ ਸੈਕਟਰ ਆ ਗਿਆ, ਡੇਅਰੀ ਆ ਗਿਆ, ਪੋਲਟਰੀ ਆ ਗਿਆ, ਤੇ ਕਿਸਾਨਾਂ ਦੀ ਬਰਬਾਦੀ ਹੋ ਜੂ, ਕਿਉਂਕਿ ਭਾਰਤ ਸਰਕਾਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਂਦੀਆਂ ਨੇ ਉਹ ਤੇ ਡਿਊਟੀ ਲਾਉਂਦੀ ਹੈਗੀ ਆ ਵੀ ਕਿਉਂਕਿ ਸਾਡਾ ਖੇਤੀ ਪ੍ਰਧਾਨ ਦੇਸ਼ ਆ ਤੇ ਸਾਡੇ ਜਿੰਨੇ ਮੁੱਲ ਵਿੱਚ ਸਾਡੀਆਂ ਇੱਥੇ ਜਿੰਸਾਂ ਵਿਕਦੀਆਂ ਨੇ ਉਹ ਘੱਟ ਰੇਟ ਤੇ ਨਾ ਵਿਕਣ। ਇਸ ਕਰਕੇ ਅਸੀਂ ਮੋਦੀ ਜੀ ਨੂੰ, ਜੇਪੀ ਨੱਡਾ ਜੀ ਨੂੰ, ਇਹ ਤੋਂ ਅਗਾਂਹ ਜਿੰਨੇ ਦੇਸ਼ ਦੇ ਐਮਪੀ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਸਮਝੌਤੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ। ਕਿਉਂ ਬਾਹਰ ਆਉਣਾ ਚਾਹੀਦਾ? ਇਹ ਸਮਝੌਤਾ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਆਮ ਵਪਾਰ ਵਾਸਤੇ ਉਹਦੇ ਹਿੱਤ ਵਿੱਚ ਨਹੀਂ ਹੈਗਾ। ਅਮਰੀਕਾ ਕੋਲੋਂ ਸਿੱਖਣਾ ਚਾਹੀਦਾ। ਜੇ ਅਮਰੀਕਾ ਦਾ ਰਾਸ਼ਟਰਪਤੀ ਕਹਿੰਦਾ ਕਿ ਅਸੀਂ ਆਪਣੇ ਦੇਸ਼ ਦੇ ਹਿੱਤ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੁੰਦੇ, ਤੇ ਫਿਰ ਭਾਰਤ ਨੂੰ ਵੀ ਆਪਣੇ ਦੇਸ਼ ਦੇ ਵਿਰੁੱਧ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ। ਇਹੋ ਜਿਹੀ ਸਾਡੀ ਗੱਲ ਆ। ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਆਲ ਇੰਡੀਆ ਲੈਵਲ ਤੇ ਅੱਜ ਦੀ ਕਾਲ ਲਾਗੂ ਕਰ ਰਿਹਾ ਤੇ ਕੱਲ ਵੀ ਪੂਰੇ ਦੇਸ਼ ਪੰਜਾਬ ਦੇ ਧਰਤੀ ਫੂਕ ਮੁਜ਼ਾਹਰੇ ਹੋਣਗੇ।
ਮਨਸ਼ਾ ਕੀ ਲੱਗ ਰਹੀ ਹੈ ਜੀ ਕੇਂਦਰ ਸਰਕਾਰ ਦੀ ਜਾਂ ਇਹਨਾਂ ਦੀ ਗੱਲ ਕੀਤੀ ਜਾਵੇ?
ਹਾਂ, ਦੇਖੋ, ਕੇਂਦਰ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਹੇਠ ਜਿਹੜਾ 1991-92 ਚ ਇਹਨਾਂ ਨੀਤੀਆਂ ਨੇ, ਉਹਦੇ ਦਬਾਅ ਹੇਠ ਇਹ ਸਾਰੀਆਂ ਸਾਡੇ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਰੇਹੜੀ ਫੜ੍ਹੀ ਵਾਲਿਆਂ ਦੇ ਵਿਰੋਧ ਵਿੱਚ ਸਮਝੌਤੇ ਕਰ ਰਹੀ ਆ। ਤੁਸੀਂ ਮਸਲਨ ਤੁਸੀਂ ਸ਼ਹਿਰੀਆਂ ਨੂੰ ਦੇਖੋ, ਆਨਲਾਈਨ ਵਪਾਰ ਵੀ ਇਹਨਾਂ ਦਾ ਸਮਝੌਤਾ ਵਾ। ਅੱਜ ਛੋਟਾ ਦੁਕਾਨਦਾਰ ਉੱਜੜ ਰਿਹਾ ਹੈਗਾ। ਇਸ ਕਰਕੇ ਅਸੀਂ ਕਹਿੰਦੇ ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ ਔਰ ਇਸ ਸਮਝੌਤਾ ਤੋਂ ਬਾਹਰ ਆਉਣਾ ਚਾਹੀਦਾ।
ਪਰ ਇਹ ਕਿਸਾਨ ਹੀ ਸੜਕਾਂ ਤੇ ਆ ਰਹੇ, ਦੁਕਾਨਦਾਰ ਜਾਂ ਕੋਈ ਹੋਰ ਵਪਾਰੀ ਕਿਉਂ ਨਹੀਂ ਸੜਕਾਂ ਤੇ ਆ ਰਿਹਾ? ਇਹ ਸਭ ਇਹ ਸਵਾਲ ਹੈ।
ਨਹੀਂ, ਦੇਖੋ, ਜਿਹੜਾ ਵੱਧ ਪੀੜਤ ਤਬਕਾ ਹੁੰਦਾ ਵਾ, ਉਹ ਸੜਕਾਂ ਤੇ ਆਉਂਦਾ ਹੁੰਦਾ। ਤੁਸੀਂ ਕਿਸੇ ਦੁਕਾਨਦਾਰ ਨੂੰ ਜਾ ਕੇ ਅੱਜ ਪੁੱਛ ਲਓ ਵੀ ਤੁਹਾਡੇ ਵਪਾਰ ਤੇ ਕੀ ਪ੍ਰਭਾਵ ਆ, ਉਹ ਸਾਡੀ ਗੱਲ ਤਾਂ ਮੰਨਦੇ ਆ ਵੀ ਗੱਲ ਤਾਂ ਠੀਕ ਆ, ਔਰ ਵਪਾਰ ਮੰਡਲ ਅੱਗੇ ਇਸ ਗੱਲ ਲਈ ਅੱਗੇ ਆਵੇ ਜਾਂ ਲੋਕਾਂ ਨੂੰ ਜਾਗਰਤ ਕਰ ਦੇਵੇ। ਕਿਸਾਨ ਜ਼ਿਆਦਾ ਪੀੜਤ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਅਵੇਅਰ ਕਰਕੇ ਕਿਸਾਨਾਂ ਨੂੰ ਸੜਕਾਂ ਤੇ ਲਿਆਉਂਦੀਆਂ। ਵਪਾਰੀ ਸੜਕ ਤੇ ਨਹੀਂ ਆ ਰਿਹਾ, ਉਹਦੀ ਆਉਣ ਵਾਲੇ ਸਮੇਂ 'ਚ ਉਹਨੂੰ ਮਾਰ ਪੈਣੀ ਆ, ਤੁਸੀਂ ਦੇਖ ਲਿਓ ਇਹ ਦੁਕਾਨਦਾਰੀ।
ਅਪੀਲ ਕਰਨਾ ਚਾਹੋਗੇ ਭਾਰਤ ਦੇ ਲੋਕਾਂ ਨੂੰ?
ਹਾਂ, ਅਸੀਂ ਤਾਂ ਚਾਹਾਂਗੇ ਵੀ ਸਾਰਿਆਂ ਨੂੰ ਮਿਲ ਕੇ ਇਸ, ਕਿਉਂਕਿ ਕੌਮਾਂਤਰੀ ਪੱਧਰ ਦਾ ਸਮਝੌਤਾ, ਇਹਦਾ ਰਲ ਕੇ ਵਿਰੋਧ ਕਰਨਾ।
ਆਉਣ ਵਾਲੇ ਦਿਨਾਂ 'ਚ ਸੰਘਰਸ਼ ਤਿੱਖਾ ਹੋ ਸਕਦਾ?
ਹਾਂ, ਆਉਣ ਵਾਲੇ ਦਿਨਾਂ 'ਚ ਇੱਕ ਤਾਂ ਆਹ ਵਾ ਜਿਹੜਾ ਸਾਡਾ ਸਾਜੋ ਸਮਾਨ, ਜੋ ਵੀ ਹੋਰ ਮੰਗਾਂ ਨੇ, ਉਹਨਾਂ ਵਾਸਤੇ ਮਈ ਦੇ ਵਿੱਚ ਤੁਸੀਂ ਵੱਡੇ ਅੰਦੋਲਨ ਨੂੰ ਦੇਖੋਗੇ ਪੰਜਾਬ।